ਫਿਲੌਰ ਲਾਡੋਵਾਲ ਟੋਲ ਪਲਾਜ਼ੇ ਤੇ ਕਿਸਾਨਾਂ ਜਥੇਬੰਦੀਆਂ ਵੱਲੋਂ ਮਨਾਈ ਕਾਲੀ ਦੀਵਾਲੀ। ਕਿਸਾਨਾਂ ਨੇ ਮਸ਼ਾਲਾਂ ਜਗਾ ਕੇ ਮਾਰਚ ਕੀਤਾ ਟੋਲ ਪਲਾਜ਼ੇ ਤੇ। ਪ੍ਰਧਾਨ ਹਰਮੀਤ ਸਿੰਘ ਕਾਦੀਆਂ ਨੇ ਮੀਡੀਆ ਨੂੰ ਦਿੱਤੀ ਜਾਣਕਾਰੀ। ਜੋ ਕਿਸਾਨਾਂ ਦੀ ਸੈਂਟਰ ਸਰਕਾਰ ਦਿੱਲੀ ਨਾਲ ਮੀਟਿੰਗ ਹੋਈ ਹੈ, ਉਸ ਦੇ ਵੀ ਨਤੀਜੇ ਸਿੱਟੇ ਨਿਕਲੇ ਹਨ। ਹਰਮੀਤ ਸਿੰਘ ਨੇ ਦੱਸਿਆ ਕਿ ਛੱਬੀ ਸਤਾਈ ਤਰੀਕ ਨੂੰ ਟਰੈਕਟਰ ਟਰਾਲੀਆਂ ਸਮੇਤ ਕਿਸਾਨ ਭਾਰੀ ਗਿਣਤੀ ਵਿੱਚ ਦਿੱਲੀ ਜਾਣਗੇ। ਸੈਂਟਰ ਸਰਕਾਰ ਜੇ ਸਾਡੇ ਨਾਲ ਧੱਕਾ ਕਰੇਗੀ ਤਾਂ ਕਿਸਾਨ ਪਿੱਛੇ ਨਹੀਂ ਹਟਣਗੇ। ਕਾਲੀ ਦੀਵਾਲੀ ਮਨਾਉਣ ਦਾ ਮਕਸਦ ਸੈਂਟਰ ਸਰਕਾਰ ਕਿਸਾਨਾਂ ਦੇ ਆਰਡੀਨੈਂਸ ਕਾਨੂੰਨ ਨੂੰ ਵਾਪਸ ਲੈਣ ਤੋਂ ਭੱਜ ਰਹੀ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਇੱਕ ਖਾਸ ਰਿਪੋਰਟ।
ਦੀ ਕਿਸਾਨੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਦੀਆਂ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨੀ ਵਿਰੋਧੀ ਐਕਟ ਵਾਪਸ ਲਓ, ਵਾਪਸ ਲਓ, ਵਾਪਸ ਲਓ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ।
ਹਾਏ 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 ਹਾਏ। ਮੋਦੀ ਸਰਕਾਰ ਹਾਏ ਹਾਏ। ਹਾਏ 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 ਹਾਏ। ਮੋਦੀ ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਮਾਰੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਰੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੀਕ ਹੈ। ਜਿੰਦਾਬਾਦ। ਹਾਏ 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 ਹਾਏ। ਮੋਦੀ ਸਰਕਾਰ ਹਾਏ ਹਾਏ। ਹਾਏ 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 ਹਾਏ। ਮੋਦੀ ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਮਾਰੂ ਸਰਕਾਰ ਮੁਰਦਾਬਾਦ, ਮੁਰਦਾਬਾਦ,
ਏਜੰਡਾ ਸਾਡਾ ਪੁਰਾਣਾ ਹੀ ਸੀ, ਜਿਹੜੇ ਤਿੰਨ ਕਾਨੂੰਨ ਬਣਾਏ ਇਹਨਾਂ ਨੇ ਫਾਰਮਰ ਦੇ ਤੇ ਦੋ ਨਵੇਂ ਆਰਡੀਨੈਂਸ ਲੈ ਕੇ ਆਂਦੇ ਨੇ। ਪੰਜਾਂ ਨੂੰ ਅਸੀਂ ਵਾਪਸ ਕਰਨ ਨੂੰ ਗੱਲ ਕੀਤੀ ਆ। ਇੱਕ ਟਵੰਟੀ ਟਵੰਟੀ ਜਿਹੜਾ ਬਿਜਲੀ ਐਕਟ ਲਿਆਂਦਾ ਇਹਨਾਂ ਨੇ, ਉਹ ਆਰਡੀਨੈਂਸ ਹੀ ਆ ਹਾਲੇ, ਤੇ ਦੂਜਾ ਆਰਡੀਨੈਂਸ ਜਿਹੜਾ ਹਾਸੋਹੀਣਾ, ਸਾਰੇ ਪੰਜਾਬ ਨਹੀਂ ਸਾਰੇ ਹਿੰਦੁਸਤਾਨ 'ਚ ਹੱਸਦੇ ਪਏ ਆ ਸਰਕਾਰ ਵੱਲ ਵੀ, ਕਰੋੜ ਰੁਪਏ ਜੁਰਮਾਨਾ ਤੇ ਤਿੰਨ ਸਾਲ ਦੀ ਕੈਦ ਪਰਾਲੀ ਜਗਾਉਣ ਦੇ ਉੱਤੇ, ਵੀ ਇਹ ਵਾਪਸ ਲਿੱਤੇ ਜਾਣ। ਆਰਡੀਨੈਂਸ ਤਾਂ ਵਾਪਸ ਹੋ ਸਕਦੇ ਆ ਕਿਉਂਕਿ ਹਾਲੇ ਕਾਨੂੰਨ ਨਹੀਂ ਬਣੇ। ਜਿਹੜੇ ਤਿੰਨ ਕਾਨੂੰਨ ਨੇ ਉਹਨਾਂ ਬਾਰੇ ਅਸੀਂ ਆਪਣੇ ਵਿਚਾਰ ਦੇ ਆਏ ਆ ਵੀ ਇਹ ਤਿੰਨੇ ਕਾਨੂੰਨ ਤੁਹਾਡੇ ਗੈਰ ਵਿਧਾਨਿਕ ਨੇ। ਪਹਿਲਾਂ ਕੁਛ ਦੋ ਤਿੰਨ ਕਾਨੂੰਨ ਇਹਨਾਂ ਨੇ ਆਪਦੇ ਸੈਂਟਰ ਦੇ ਤੋੜ ਕੇ ਉਹ ਕਾਨੂੰਨ ਬਣਾਏ ਗਏ ਤੇ ਸਟੇਟ ਦੇ ਅਧਿਕਾਰ ਸੀਗੇ, ਵੱਧ ਅਧਿਕਾਰ ਸੀ ਰੱਖੇ ਹੋਏ ਫਾਰਮਰਸ ਦੇ, ਜਿਹੜੇ ਪ੍ਰੋਡਿਊਸ ਹੁੰਦੀ ਆ ਉਹ ਵਿਦਨ ਅ ਸਟੇਟ ਹੁੰਦਾ ਕਾਰੋਬਾਰ ਤੇ ਉਹਦਾ ਟੈਕਸ ਲੈਣਾ ਆ ਸਰਕਾਰ ਦਾ ਅਧਿਕਾਰ ਦਾ ਸਟੇਟ ਦਾ, ਉਹ ਸਾਰੇ ਤੋੜ ਕੇ ਇਹਨਾਂ ਨੇ ਬਣਾਏ ਨੇ। ਉਹਦੇ ਤੇ ਅਸੀਂ ਆਪਣਾ ਪੂਰਾ ਡਰਾਫਟ ਤਿਆਰ ਕਰਕੇ ਅਸੀਂ ਪੇਪਰ ਵੀ ਤਿਆਰ ਕੀਤਾ ਸੀ ਜਿਹੜਾ ਫੜਾਇਆ, ਤੇ ਮੰਗ ਪੱਤਰ ਤੌਰ ਤੇ ਵੀ ਅਸੀਂ ਉਹਨਾਂ ਨੂੰ ਦੱਸ ਕੇ ਆਏ ਆ ਵੀ ਆ ਪੰਜਾਂ ਕਾਨੂੰਨਾਂ ਨੂੰ ਵਾਪਸ ਲਿਆ ਜਾਣ। ਇਹ ਕਾਲੇ ਕਾਨੂੰਨ ਪੰਜੇ ਹੁਣ ਤੱਕ ਕਾਲੇ ਕਾਨੂੰਨ ਬਣ ਰਹੇ ਨੇ, ਕਿਉਂਕਿ ਕਰੋੜ ਰੁਪਏ ਦਾ ਮਤਲਬ ਇਹੋ ਜਿਹੀ ਗੱਲ ਬਣੀ ਗਈ ਪਰਾਲੀ ਜਗਾਉਣ ਤੇ ਵੀ ਚਾਰ ਕਿੱਲੇ ਜ਼ਮੀਨ ਆ, ਪੰਦਰਾਂ ਲੱਖ ਨੂੰ ਜ਼ਮੀਨ ਆ, ਸੱਠ ਲੱਖ ਦੀ ਜ਼ਮੀਨ ਹੀ ਕਰੋੜ ਰੁਪਏ ਜੁਰਮਾਨਾ ਉਹ ਤੋਂ ਕਿਵੇਂ ਵਸੂਲੋਗੇ? ਤਿੰਨ ਸਾਲ ਦੀ ਕੈਦ ਵੀ ਕਰੋਗੇ ਤੇ ਉਹ ਕਰੋਗੇ। ਕਿਸਾਨ ਨੂੰ ਧੱਕਾ ਹੋ ਰਿਹਾ। ਜਿੱਦਣ ਇਹ ਕਾਨੂੰਨ ਪਰਾਲੀ ਤੇ ਅੱਗ ਦੇ ਬਣੇ ਸੀ, ਗ੍ਰੀਨ ਟ੍ਰਿਬਿਊਨਲ ਨੇ ਬਣਾਏ ਸੀ, ਉਹਦੇ ਸਪਸ਼ਟ ਲਿਖਿਆ ਹੋਇਆ ਸੀ ਵੀ ਢਾਈ ਕਿੱਲੋ ਥੱਲੇ ਵਾਲੇ ਨੂੰ ਤੁਸੀਂ ਫ੍ਰੀ ਪਰਾਲੀ ਦਾ ਇਲਾਜ ਕਰਕੇ ਦੇਣਾ, ਪੰਜ ਕਿੱਲੇ ਵਾਲੇ ਨੂੰ ਪੰਜ ਹਜ਼ਾਰ ਰੁਪਏ ਕਿੱਲੇ ਦਾ ਤੁਸੀਂ ਦੇਣਾ, ਉਹ ਇਲਾਜ ਕਰੇ, ਉਸ ਤੋਂ ਉੱਪਰ ਵਾਲੇ ਨੂੰ ਪੰਦਰਾਂ ਹਜ਼ਾਰ ਦੀ ਕੋਈ ਮਸ਼ੀਨ ਬਣਾ ਕੇ ਦੇਣੀ ਹੈ ਵੀ ਉਹ ਆਪਣਾ ਇਲਾਜ ਕਰ ਸਕੇ, ਜਿਹੜਾ ਕਿ ਕਿਸਾਨਾਂ ਤੱਕ ਹਾਲੇ ਕੁਝ ਨਹੀਂ ਪਹੁੰਚਿਆ। ਸਾਡੇ ਜਥੇਬੰਦੀ ਵੱਲੋਂ ਸੁਪਰੀਮ ਕੋਰਟ ਦਾ ਕੇਸ ਲੜਿਆ ਗਿਆ, ਨਾਲੇ ਜਿੱਤਿਆ ਗਿਆ। ਛੇ ਗਿਆਰਾਂ ਦੋ ਹਜ਼ਾਰ ਉੱਨੀ ਨੂੰ ਇਹ ਕੇਸ ਜਿੱਤ ਕੇ ਅਸੀਂ ਲੈ ਤਾ ਸੀ ਵੀ ਸੌ ਰੁਪਇਆ, ਜਿਹੜਾ ਕਿ ਅਸੀਂ ਕਹਿੰਦੇ ਛੇ ਹਜ਼ਾਰ ਰੁਪਏ ਖਰਚਾ, ਪਰ ਉਹਨਾਂ ਨੇ ਸੌ ਰੁਪਏ ਕੁਇੰਟਲ ਸਾਡੇ ਮੰਨਿਆ ਸੀ ਵੀ ਸੈਂਟਰ ਸਰਕਾਰ ਜਾਂ ਸਟੇਟ ਸਰਕਾਰ ਕਿਸਾਨਾਂ ਨੂੰ ਦੇਵੇ। ਜੇ ਉਹ ਸੌ ਰੁਪਏ ਦੇ ਦਿੰਦੇ ਆ, ਉਸ ਤੋਂ ਬਾਅਦ ਜੇ ਕੋਈ ਪਰਾਲੀ ਨੂੰ ਅੱਗ ਲਾਉਂਦਾ ਤਾਂ ਉਹਦਾ ਜੁਰਮਾਨਾ ਹੋਣਾ ਚਾਹੀਦਾ। ਇਹ ਬਿਨਾਂ ਸੌ ਰੁਪਏ ਦਿੱਤੇ, ਬਿਨਾਂ ਪੱਚੀ ਸੌ ਰੁਪਏ ਕਿੱਲਾ ਦਿੱਤੇ ਸਿੱਧੇ ਜੁਰਮਾਨੇ ਕੀਤੇ ਗਏ। ਤਾਂ ਇਹ ਹੁਣ ਅਸੀਂ ਪੰਜੇ ਕਾਨੂੰਨਾਂ ਦੇ ਉੱਤੇ ਲੜਾਈ ਲੜ ਰਹੇ ਹਾਂ ਵੀ ਇਹ ਪੰਜੇ ਵਾਪਸ ਲਿੱਤੇ ਜਾਣ।
ਕੋਈ ਟ੍ਰੇਨਾਂ ਦੇ ਸੰਬੰਧ 'ਚ ਗੱਲ ਹੋਈ ਤੁਹਾਡੇ ਨਾਲ ਕੋਈ ਕੀ ਗਿਆ?
ਜਿਹੜੀ ਟ੍ਰੇਨਾਂ ਸੰਬੰਧ ਸੀ, ਅਸੀਂ ਗੁੱਡਸ ਟ੍ਰੇਨ ਚਲਾਉਣ ਬਾਰੇ ਕਿਹਾ ਸੀ, ਅੱਜ ਤੋਂ ਪੰਦਰਾਂ ਦਿਨ ਪਹਿਲਾਂ ਵੀ ਕਹਿਤਾ ਸੀ ਜਥੇਬੰਦੀਆਂ ਨੇ। ਸਟੇਟ ਦੇ ਮੂਹਰੇ ਵੀ ਅਸੀਂ ਡਿਮਾਂਡ ਆਈ ਸੀ, ਸਟੇਟ ਡਿਮਾਂਡ ਤੋਂ ਵੀ ਅਸੀਂ ਪਲੇਟਫਾਰਮ ਤੇ ਆਏ ਸੀ, ਪਰ ਉਦੋਂ ਵੀ ਇਹ ਜਿੱਦ ਜਿੱਦ ਦਿਖਾ ਰਹੇ ਸੀ। ਕੱਲ੍ਹ ਜਿੱਦ ਪੂਰੀ ਸਾਫ਼ ਹੋ ਗਈ ਜਦੋਂ ਐ ਲੱਗਿਆ ਵੀ ਕੋਈ ਲਾਈਨਾਂ ਦੀ ਗੱਲ ਨਹੀਂ, ਕੋਈ ਸਟੇਟ ਵੱਲੋਂ ਪੇਪਰ ਦੀ ਗੱਲ ਨਹੀਂ, ਸਿੱਧੀ ਸਾਡੇ ਨਾਲ ਗੱਲ ਕਰਕੇ ਰਾਜਨੀਤਿਕ ਜਿਵੇਂ ਘੇਰਾਬੰਦੀ ਕਰ ਰਹੇ ਹੁੰਦੇ, ਜਿਵੇਂ ਆਰਥਿਕ ਘੇਰਾਬੰਦੀ ਪਹਿਲਾਂ ਮੈਂ ਦੱਸੀ ਹੈ ਵੀ ਕੀਤੀ ਹੋਈ ਹੈ ਇਹਨਾਂ ਨੇ, ਜੀਐਸਟੀ ਬੰਦ ਕਰਕੇ ਤੇ ਰੂਰਲ ਡਿਵੈਲਪਮੈਂਟ ਫੰਡ ਕਰਕੇ, ਹੁਣ ਟ੍ਰੇਨਾਂ ਬੰਦ ਕਰਕੇ ਸਾਡੀ ਆਰਥਿਕ ਨਾਕਾਬੰਦੀ ਕੀਤੀ ਆ। ਇਹਦੇ ਉਲਟ ਹੁਣ ਸਿਆਸੀ ਨਾਕਾਬੰਦੀ ਤੇ ਆ ਚੁੱਕੇ ਨੇ, ਪੰਜਾਬ ਨੂੰ ਸਿੱਧਾ ਨਿਸ਼ਾਨਾ ਬਣਾਇਆ ਹੋਇਆ। ਅਸੀਂ ਕਿਹਾ ਸੀ ਵੀ ਪਹਿਲਾਂ ਗੁੱਡਸ ਟ੍ਰੇਨ ਚਲਾ ਦਿਓ, ਫਿਰ ਅਸੀਂ ਅਗਲੇ ਅਗਲੀ ਗੱਲ ਜਿਹੜੀ ਅਠਾਰਾਂ ਤਰੀਕ ਨੂੰ ਮੀਟਿੰਗ ਕਰਨੀ ਆ, ਉਦੋਂ ਕੋਈ ਨਾ ਕੋਈ ਫੈਸਲਾ ਅਸੀਂ ਲੈ ਲਾਂਗੇ।
ਕੋਈ ਜਿਹੜਾ ਛੱਬੀ ਸਤਾਈ ਦਾ ਕੀ ਮੈਟਰ ਹੈ, ਕੀ ਅਗਲਾ ਜਾਣਾ?
ਛੱਬੀ ਸਤਾਈ ਦਾ ਤਾਂ ਹੁਣ ਮਰਨ ਜੀਵਨ ਦਾ ਫੈਸਲਾ ਹੋ ਗਿਆ ਜੀ। ਸਰਕਾਰ ਨੇ ਬੁਲਾਇਆ ਸੀ ਤੇ ਸਾਨੂੰ ਐਂ ਲੱਗਿਆ ਸੀ ਸ਼ਾਇਦ ਗੱਲਬਾਤ ਸ਼ੁਰੂ ਹੋ ਚੁੱਕੀ ਆ, ਪਰ ਹੁਣ ਅਸੀਂ ਕਿਸਾਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਵੀ ਤਗੜੇ ਹੋ ਜਾਓ, ਲੜਾਈ ਥੋੜੀ ਵੱਡੀ ਲੱਗ ਰਹੀ ਆ ਤੇ ਤਗੜੇ ਤਰੀਕੇ ਨਾਲ ਲੜਾਂਗੇ। ਛੱਬੀ ਸਤਾਈ ਨੂੰ ਵੱਡੀ ਗਿਣਤੀ ਤੁਸੀਂ ਕਿਸਾਨ ਦਿੱਲੀ ਵੱਲ ਘਿਰਾਓ ਜਾਂਦੇ ਹੋਏ ਦੇਖੋਗੇ।
ਦੀਵਾਲੀ ਜੀ ਕਾਲੀ ਕਿਹਦੀ ਹੁੰਦੀ ਆ? ਜਿਹੜਾ ਖਾਨਾ ਬਦੋਸ਼ ਹੋਵੇ।
ਦੀਵਾਲੀ ਆਪਾਂ ਕਿਉਂ ਮਨਾਉਂਦੇ ਆ? ਵੀ ਰਾਮਚੰਦਰ ਜੀ ਨੂੰ ਬਨਵਾਸ ਕੱਟਣਾ ਪੈ ਗਿਆ ਸੀ। ਅੱਜ ਪੰਜਾਬ ਦੇ ਕਿਸਾਨ, ਪੰਜਾਬ ਦੀ ਜਵਾਨੀ ਸੜਕਾਂ ਤੇ ਰੁਲ ਰਹੀ ਆ, ਲਾਈਨਾਂ ਤੇ ਸੌਂ ਰਹੀ ਆ ਔਰ ਤੰਬੂਆਂ ਹੇਠਾਂ ਬੈਠੀ ਆ। ਦੀਵਾਲੀ ਅਡਾਨੀ ਦੀ ਹੋ ਸਕਦੀ ਆ, ਦੀਵਾਲੀ ਅੰਬਾਨੀ ਦੀ ਹੋ ਸਕਦੀ ਆ, ਦੀਵਾਲੀ ਮੋਦੀ ਦੀ ਹੋ ਸਕਦੀ ਆ, ਜਿਹਨੇ ਦਸ ਹਜ਼ਾਰ ਕਰੋੜ ਦਾ ਜਹਾਜ਼ ਲਿਆ। ਸਾਡੇ ਲੋਕਾਂ ਦੇ ਜਿਹੜੇ ਘਰੋਂ ਬੇਘਰ ਹੋਏ ਆ, ਸਾਡੀ ਹੱਲੇ ਦੀਵਾਲੀ ਲੇਟ ਆ। ਸਾਡੇ ਗੁਰੂ ਮਹਾਰਾਜ ਨੇ ਬਵੰਜਾ ਰਾਜਿਆਂ ਨੂੰ ਰਿਹਾ ਕਰਕੇ ਦੀਪਮਾਲਾ ਕੀਤੀ ਸੀ। ਸਾਡੀ ਦੀਵਾਲੀ ਹੱਲੇ ਦੋ ਚਾਰ ਮਹੀਨੇ ਲੇਟ ਹੋ ਸਕਦੀ ਆ, ਕਿਉਂਕਿ ਅਸੀਂ ਪੂਰੇ ਸਮਾਜ ਦੀਆਂ ਜੰਜੀਰਾਂ ਕੱਟਣੀਆਂ, ਚਾਹੇ ਉਹ ਨੌਜਵਾਨ ਹੋਵੇ, ਚਾਹੇ ਉਹ ਮਜ਼ਦੂਰ ਹੋਵੇ, ਚਾਹੇ ਉਹ ਮੁਲਾਜ਼ਮ ਹੋਵੇ, ਜਿਹੜਾ ਇਹ ਕਾਲੇ ਕਾਨੂੰਨ ਦੇ ਜ਼ਦ ਵਿੱਚ ਆ ਚੁੱਕਾ। ਇਸ ਕਰਕੇ ਸਾਡੀ ਜਿਹੜੀ ਦੀਵਾਲੀ ਉਹ ਸੜਕਾਂ 'ਤੇ ਰਹੂਗੀ, ਕਿਉਂਕਿ ਸਾਡੇ ਜਿਹੜਾ ਇਤਿਹਾਸ ਆ ਉਹਨੂੰ ਅਸੀਂ ਸੜਕਾਂ 'ਤੇ ਬੈਠੇ ਯਾਦ ਕਰਾਂਗੇ। ਸਾਹਿਬਜ਼ਾਦਿਆਂ ਦਾ ਜਿਹੜਾ ਆ ਰਿਹਾ ਸ਼ਹੀਦੀ ਪੁਰਬ ਆ ਰਿਹਾ, ਮਾਤਾ ਗੁਜਰ ਕੌਰ ਕਿਹੜੇ ਹਾਲਾਤਾਂ ਵਿੱਚ ਠੰਡੇ ਬੁਰਜ ਵਿੱਚ ਰਾਤ ਕੱਟਣੀ ਸੀ, ਉਹਦਾ ਅਹਿਸਾਸ ਅਸੀਂ ਸੜਕਾਂ 'ਤੇ ਬੈਠ ਕੇ ਕਰਾਂਗੇ। ਮੂਹਰੇ ਲੋਹੜੀ ਆਉਣੀ ਆ, ਲੋਹੜੀ ਸਾਡੇ ਘਰਾਂ 'ਚ ਬਾਲੀ ਜਾਂਦੀ ਆ, ਅਸੀਂ ਉਸ ਦੁੱਲਾ ਭੱਟੀ ਨੂੰ ਚੇਤੇ ਕਰਦੇ ਹਾਂ ਜਿਹੜਾ ਹਕੂਮਤਾਂ ਨਾਲ ਲੜਿਆ ਸੀ। ਤਾਂ ਸਾਡਾ ਜੇਰਾ ਤਾਂ ਇੰਨਾ ਆ ਵੀ ਮੂਹਰੇ ਵਿਸਾਖੀ ਵੀ ਆਉਣੀ ਆ, ਜੇ ਵਿਸਾਖੀ ਤੱਕ ਵੀ ਸਾਨੂੰ ਬੈਠਣਾ ਪਿਆ ਤਾਂ ਫੇਰ ਅਸੀਂ ਉਦਣ ਫੇਰ ਇਸ ਗੱਲ 'ਤੇ ਵਿਚਾਰ ਕਰਾਂਗੇ ਵੀ ਮੁਗਲਾਂ ਦੇ ਖਿਲਾਫ ਗੁਰੂ ਮਹਾਰਾਜ ਨੂੰ ਜਿਹੜੇ ਪੰਜ ਪਿਆਰੇ ਸਾਜਣੇ ਪਏ ਸੀ, ਉਹਦੀ ਉਦੋਂ ਵੀ ਲੋੜ ਸੀ, ਉਹਦੀ ਅੱਜ ਵੀ ਲੋੜ ਆ। ਅੱਜ ਵੀ ਰਾਵਣ ਜੀਂਦਾ, ਅੱਜ ਵੀ ਔਰੰਗਜ਼ੇਬ ਜੀਂਦਾ। ਔਰੰਗਜ਼ੇਬ ਦੇ ਖਿਲਾਫ ਵੀ ਲੜਾਈ ਜਾਰੀ ਆ ਤਾਂ ਰਾਵਣ ਦੇ ਖਿਲਾਫ ਵੀ ਜਾਰੀ ਆ। ਜਦ ਤੱਕ ਰਾਵਣ ਦੀ ਲੰਕਾ ਹੀ ਨਹੀਂ ਜਲਾਉਂਦੇ, ਸਾਡੀ ਦੀਵਾਲੀ ਜਦ ਤੱਕ ਨਹੀਂ ਹੈ।
ਅੱਜ ਮਸ਼ਾਲਾਂ ਜਲਾ ਲਿਆ ਕੀ ਹੈ?
ਹਾਂ, ਮਸ਼ਾਲਾਂ ਜਲਾ ਰਹੇ ਜੀ, ਮਸ਼ਾਲਾਂ ਜਲਾ ਰਹੇ ਜੋਸ਼ ਦੀਆਂ, ਹੋਸ਼ ਦੀਆਂ, ਆਪਣੇ ਸਿਰੜ ਦੀਆਂ। ਇਸ ਕਰਕੇ ਮਸ਼ਾਲਾਂ ਜਲਾ ਰਹੇ ਹਾਂ ਵੀ ਪੰਜਾਬ ਦੇ ਲੋਕ ਨਾ ਥੱਕੇ ਆ ਨਾ ਅੱਕੇ ਆ, ਇਹ ਲੜਦੇ ਰਹਿਣਗੇ। ਫਾਂਸੀਆਂ ਦੇ ਰੱਸੇ ਸਾਡੇ ਵਡੇਰਿਆਂ ਨੇ ਚੁੰਮੇ ਆ, ਚਰਖੜੀਆਂ ਤੇ ਚੜ੍ਹੇ ਆ, ਸੀਸ ਕਟਾਏ ਆ, ਸਾਡੀਆਂ ਮਾਵਾਂ ਭੈਣਾਂ ਨੇ ਬੱਚਿਆਂ ਦੇ ਸਿਰ ਝੋਲੀਆਂ 'ਚ ਪਵਾਏ ਆ, ਅਸੀਂ ਉਹਨਾਂ ਦੇ ਵਾਰਸ ਆ। ਇਸ ਕਰਕੇ ਦੀਵਾਲੀ ਸਾਡੀ ਹਨੇਰੀ ਨਹੀਂ ਹੈਗੀ, ਦੀਵਾਲੀ ਸਾਡੀ ਰੋਸ਼ਨੀ ਦੀ ਮਿਸਾਲ ਆ। ਅਸੀਂ ਉਹ ਮਸ਼ਾਲਾਂ ਲੈ ਕੇ ਪਹਿਲਾਂ ਵੀ ਮਾਰਚ ਕੀਤਾ, ਪਿੰਡਾਂ ਵਿੱਚ ਵੀ ਕੀਤਾ, ਤਾਂ ਹੁਣ ਵੀ ਕਰਾਂਗੇ।